ਬਟਾਲਾ ਜ਼ਿਲ੍ਹੇ ਤੋਂ ਵੱਡੀ ਵਾਰਦਾਤ ਹੋਣ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਇੱਥੇ ਸਕੂਲ ਨੇੜੇ ਤਾਬੜਤੋੜ ਗੋਲੀਬਾਰੀ ਹੋਈ, ਜਿਸ ਕਾਰਨ ਸਕੂਲ ਦੇ ਬੱਚਿਆਂ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ। ਇਸ ਘਟਨਾ 'ਚ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਬਟਾਲਾ ਦੇ ਸਿਵਲ ਹਸਪਤਾਲ 'ਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਤੇ ਰਸਤੇ 'ਚ ਹੀ ਨੌਜਵਾਨ ਨੇ ਦਮ ਤੋੜ ਦਿੱਤਾ। ਇਹ ਸਾਰੀ ਘਟਨਾ ਸਕੂਲ ਦੇ ਬਾਹਰ ਲੱਗੇ ਕੈਮਰੇ 'ਚ ਕੈਦ ਹੋ ਗਈ। ਇਹ ਘਟਨਾ ਬਟਾਲੇ ਦੀ ਪੋਸ਼ ਕਲੋਨੀ ਰਾਧਾ ਕ੍ਰਿਸ਼ਨ 'ਚ ਸਵੇਰੇ ਗਿਆਰਾਂ ਵਜੇ ਦੇ ਕਰੀਬ ਵਾਪਰੀ, ਜਿੱਥੇ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਗੋਲੀਆਂ ਚਲਾ ਦਿੱਤੀਆਂ। ਸ਼ੁਰੂਆਤੀ ਜਾਂਚ 'ਚ ਸਾਹਮਣੇ ਆਇਆ ਕਿ ਗੋਲੀ ਚਲਾਉਣ ਵਾਲਾ ਨੌਜਵਾਨ ਜਿਮ ਚਲਾਉਂਦਾ ਹੈ। ਪੁਰਾਣੀ ਰੰਜਿਸ਼ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਘਟਨਾ ਵਾਲੀ ਥਾਂ ਤੋਂ ਸੌ ਮੀਟਰ ਦੀ ਦੂਰੀ ਤੇ ਇੱਕ ਆਮ ਆਦਮੀ ਪਾਰਟੀ ਦੇ ਆਗੂ ਦਾ ਘਰ ਹੈ, ਜਿਸ ਦੇ ਗਨਮੈਨ ਨੇ ਗੋਲੀ ਚੱਲਣ ਦੀ ਆਵਾਜ਼ ਸੁਣ ਕੇ ਮੌਕੇ ਤੇ ਹੀ ਮੁਲਜ਼ਮ ਨੂੰ ਬੜੀ ਮੁਸ਼ੱਕਤ ਨਾਲ ਕਾਬੂ ਕਰ ਲਿਆ ਤੇ ਉਸ ਪਾਸੋਂ ਪਿਸਤੌਲ ਵੀ ਬਰਾਮਦ ਕਰ ਲਈ ਗਈ। ਉਧਰ ਹੀ ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਅਧਿਕਾਰੀ ਵੀ ਪਹੁੰਚ ਗਏ, ਜੋ ਕਿ ਸੀਸੀਟੀਵੀ ਦੇ ਆਧਾਰ ਤੇ ਜਾਂਚ ਕਰ ਰਹੇ ਨੇ।
ਵੀਹ ਸਤਵੰਜਾ ਜਸਪਾਲ ਚੌਹਾਨ ਦਾ ਜੇ ਮੈਂ ਗਨਮੈਨ ਆ, ਮੈਨੂੰ ਅੱਠ ਮਹੀਨੇ ਹੋ ਗਏ ਡਿਊਟੀ ਕਰਦੇ ਨੂੰ।
ਅੱਛਾ ਜੀ, ਕੀ ਹੋਇਆ ਕੀ?
ਅੱਜ ਅਚਾਨਚੱਕ ਗੋਲੀ ਚੱਲੀ ਆ ਤੇ ਮੈਂ ਆਪਣੇ ਜਸਪਾਲ ਚੌਹਾਨ ਦੀ ਕੋਠੀ ਲੱਗੇ ਜਦੋਂ ਆਮ ਤੌਰ ਤੇ ਬੈਠੇ ਹੋਈਦਾ, ਗੇਟ ਦੋਵੇਂ ਖੁੱਲ੍ਹੇ ਸੀ। ਜਦੋਂ ਗੋਲੀ ਦੀ ਆਵਾਜ਼ ਆਈ, ਮੈਂ ਆਪਣੇ ਦੀਪੂ ਡਰਾਈਵਰ ਨੂੰ ਦੱਸਿਆ ਵੀ ਮੈਂ ਮਗਰ ਚੱਲਿਆ ਸੀ ਬੰਦੇ ਦੇ, ਜਿਹਦੇ ਮੈਂ ਜੱਫਾ ਮਾਰ ਕੇ ਪਿਸਟਲ ਬਰਾਮਦ ਕਰਾ ਕੇ ਸਿਟੀ ਐਸਐਚਓ ਦੇ ਹਵਾਲੇ ਕੀਤਾ ਤੇ ਬਾਕੀ ਬਤੌਰੇ ਮੈਂ ਜਸਪਾਲ ਚੌਹਾਨ ਨਾਲ ਲੱਗਾ ਗਨਮੈਨ।
ਹੂੰ। ਕਿੰਨੀ ਕੁ ਮੁਸ਼ੱਕਤ ਕਰਨੀ ਪਈ, ਕਿੰਨਾ ਕੁ,
ਮਸ਼ੱਕਤ ਬੜੀ ਕਰਨੀ ਪਈ ਆ ਜੀ, ਜੇ ਮੈਂ ਨਾ ਮਗਰ ਭੱਜਦਾ ਪਿਸਟਲ ਨਹੀਂ ਮਿਲਣਾ, ਨਾ ਬੰਦਾ ਹੀ ਮਿਲਣਾ।
ਕਿੰਨੇ ਜਣੇ ਸੀ ਇਹ?
ਇੱਕ ਘੰਟਾ ਮੈਨੂੰ ਮਗਰ ਮਸ਼ੱਕਤ ਕਰਨੀ ਪਈ ਉਹਦੇ, ਭੱਜ ਨੱਠ ਕੇ ਗਲੀ 'ਚ ਵੜਦਾ ਸੀ, ਕਦੀ ਕਿਸੇ ਬੰਨੇ, ਮੈਂ ਫੜ ਲਿਆ ਬੰਦੇ।
ਹਾਂ, ਕਿ ਜਦੋਂ ਫੜਨ ਲੱਗੇ ਉਹਨੇ ਕੋਈ ਤੁਹਾਡੇ ਤੇ ਪਿਸਤੌਲ?
ਨਹੀਂ, ਉਹਨੇ ਮੈਨੂੰ ਇਮਾਨਦਾਰੀ ਨਾਲ ਪਿਸਟਲ ਫੜਾਤਾ। ਮੈਂ ਉਹਨੂੰ ਦੱਸਤਾ, ਮੈਂ ਕਿਹਾ ਮੈਂ ਚੈਂਬਰ 'ਚ ਗੋਲੀ ਚਾੜੀ ਆ, ਮੈਂ ਗੋਲੀ ਚਲਾ ਦੇਣੀ ਆ, ਜਾਂ ਪਿਸਟਲ ਦੇ ਹਵਾਲੇ ਕਰਦੇ ਤੇ ਚੰਗੀ ਗੱਲ ਆ।
ਹਾਂ, ਕਿੰਨੇ ਜਣੇ ਸੀ ਗੋਲੀ ਚਲਾਉਣ ਵਾਲੇ
ਬਾਕੀ ਮੇਰੇ ਜਿਹੜੇ ਨਹਿਰੂ ਗੇਟ ਦੇ ਦੋ ਮੁਲਾਜ਼ਮ, ਉਹਨਾਂ ਸਹਿਯੋਗ ਕੀਤਾ ਵਾ। ਪਿਸਟਲ ਮੈਂ ਉਹਨੂੰ ਜੱਫਾ ਮਾਰ ਕੇ ਮੈਂ ਫੜ ਲਿਆ। ਮੈਂ ਕਿਹਾ ਪਿਸਟਲ ਦੇ ਦੇਂਗਾ ਚੰਗਾ ਰਹੂੰਗਾ। ਪਿਸਟਲ ਮੇਰੇ ਬਰਾਮਦ ਕਰਾ ਕੇ ਮੈਂ ਸਿਟੀ ਦੇ ਆਇਆ, ਐਸਐਚਓ ਦੇ ਹਵਾਲੇ ਕਰ ਆਇਆ।
ਤੇ ਬੰਦਾ ਕਿੱਥੇ ਪਿਆ ਸੀ?
ਮੁਨਸ਼ੀ ਬੰਦਾ ਵੀ ਸਿਟੀ ਐਸਐਚਓ ਦੇ ਹਵਾਲੇ ਕਰ ਆਇਆ।
ਜਿਹੜਾ ਇਹ ਗੋਲੀ ਚੱਲੀ ਉਸ ਵੇਲੇ ਕਿਸ ਤਰ੍ਹਾਂ ਦਾ ਮਾਹੌਲ ਤੇ ਕੀ ਹੋਇਆ?
ਮਾਹੌਲ ਬੜਾ ਮਾੜਾ ਸੀ, ਇੱਧਰੋਂ ਬੱਚੇ ਆਉਂਦੇ ਸੀ, ਮੈਨੂੰ ਨਹੀਂ ਪਤਾ ਕੋਈ ਰੰਜਿਸ਼ ਸੀ ਕੀ ਸੀ। ਜਦੋਂ ਇਹ ਬੰਦੇ ਤੋਂ ਪਿਸਟਲ ਮੈਂ ਦੱਬ ਚੜਾਉਂਦਿਆਂ ਵੇਖ ਲਿਆ ਵਾ, ਇਹਦੇ ਮਗਰ ਮੈਂ ਲੱਗ ਗਿਆ ਉਹਦੇ,
ਜਦੋਂ ਤੁਸੀਂ ਉਹਦੇ ਮਗਰ ਜਾ ਰਹੇ ਸੀ ਤੇ ਇਹ ਇਹ ਕਿੰਨੇ ਜਣੇ ਸੀ?
ਪੈਦਲ ਭੱਜਾਂ ਮੈਂ। ਇਹ ਦੋ ਹੀ, ਇੱਕ ਪਤਾ ਨਹੀਂ ਕਿੱਧਰ ਵੜ ਗਿਆ, ਇਹਨੂੰ ਮੈਂ ਜਿਹਦੇ ਕੋਲ ਪਿਸਟਲ ਹੀ ਆ ਮੈਂ ਫੜ ਲਿਆ।
ਉਹਨੇ ਦੱਸਿਆ ਕੁਝ ਵੀ ਕਿਉਂ ਗੋਲੀ?
ਅਜੇ ਨਹੀਂ ਨਾ, ਅਜੇ ਬਰਾਮਦੀ ਹੁਣ ਸੀ ਸਟਾਫ ਇਹਨੂੰ ਖੜਨਗੇ, ਫਿਰ ਉਹ ਸੀ ਸਟਾਫ ਵਾਲੇ ਪੁੱਛਣਗੇ। ਪਹਿਲਾਂ ਵੀ ਮੈਂ ਸੀ ਸਟਾਫ ਡਿਊਟੀ ਇਮਾਨਦਾਰੀ ਨਾਲ ਕੀਤੀ ਆ ਤੇ ਅੱਗੇ ਵੀ ਕਰਦੇ ਆ, ਆਉਣਾ ਰਹਿ ਗਈ ਸਾਲ ਖੰਡ ਨੌਕਰੀ, ਬਾਕੀ ਜੋ ਸਾਹਿਬ ਨੂੰ ਮਨਜ਼ੂਰ ਹੋਊਗਾ ਉਹਨਾਂ ਕਰਨਾ।
ਕੱਟ ਦੇ, ਕੱਟ ਦੇ। ਧੰਨਵਾਦ।
ਪੜਦਾ ਪਤਾ ਨਹੀਂ, ਮੈਂ ਇੱਧਰ ਗਾਂਹ ਨਹੀਂ ਆਇਆ, ਮੈਂ ਉੱਥੋਂ ਮਗਰ ਭੱਜਾ ਉਹਦੇ, ਜਦੋਂ ਉੱਧਰ ਨੂੰ ਭੱਜਾ ਸਾਡੀ ਕੋਠੀ ਵੱਲ ਨੂੰ ਭੱਜਾ ਉਹ।
ਕਿਹਦੇ ਕਿਹਦਾ ਫੋਨ ਲਾ ਦੇ।
ਇਹ ਨਹੀਂ ਬਾਊ ਜੀ ਮੈਨੂੰ ਪਤਾ, ਮੈਂ ਮਗਰ ਭੱਜਾ ਵਾਂ।
ਚਲੋ ਠੀਕ, ਓਕੇ, ਫਲਾਈਟ ਦੇ।
ਇੱਕ ਘੰਟੇ ਬਾਅਦ ਮੈਂ ਮਸਕ ਚਿੱਟੀ ਜਿਹੀ ਕਮੀਜ਼ ਪਾਈ ਤੇ ਮੋਨਾ ਸੀ ਮੁੰਡਾ।
ਧੰਨਵਾਦ। ਚਲੋ ਲਿਆ ਦੁਬਾਰਾ।
ਮੌਕੇ ਤੇ ਆ ਕੇ ਪਤਾ ਲੱਗਾ ਹੈ ਕਿ ਜਿਹੜਾ ਲੜਕਾ ਇੰਜਰਡ ਹੋਇਆ ਉਹਦਾ ਨਾਮ ਦਮਨ ਗੁਰਾਇਆ ਹੈ, ਜੋ ਕਿ ਹਾਥੀਗੇਟ ਅੰਮ੍ਰਿਤਸਰ ਦਾ ਅ, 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 ਇੱਥੇ- ਹਾਥੀਗੇਟ ਅ, ਬਟਾਲਾ ਦਾ ਰਹਿਣ ਵਾਲਾ ਹੈ ਤੇ ਉਹਦੇ ਨਾਲ ਦੋ ਉਹਦੇ ਅ, ਯਾਰ ਦੋਸਤ ਸੀਗੇ ਜਿਹੜੇ ਉਹਨੂੰ ਹੁਣ ਹਸਪੀਟਲ ਲੈ ਕੇ ਗਏ ਨੇ। ਅਮਨਦੀਪ ਹਸਪੀਟਲ ਉਹਨੂੰ ਰੈਫਰ ਕਰ ਦਿੱਤਾ ਗਿਆ ਸਿਵਲ ਹਸਪੀਟਲ ਤੋਂ ਬਾਅਦ। ਤੇ ਜਿਹੜੇ ਦੋਸ਼ੀ ਨੇ ਉਹ ਦੋ ਅਨਨੋਨ ਨੇ ਤੇ ਅਸੀਂ ਹੁਣ ਮੌਕੇ ਤੇ ਜ- ਅ, ਉਹਦਾ ਸਟੇਟਮੈਂਟ ਲੈ ਕੇ ਤੇ ਐਫ ਆਈ ਆਰ ਰਜਿਸਟਰ ਕਰਕੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜਾਂਗੇ।
ਜਿਨ੍ਹਾਂ ਦੇ ਗੋਲੀ ਚੱਲੀ ਸਰ, ਉਹ ਬੱਚੇ ਆ ਜਾਂ ਜਿਨ੍ਹਾਂ ਦੇ ਉੱਤੇ ਗੋਲੀ ਚੱਲੀ?
ਉਹ ਫੜੇ ਗਏ ਆ ਜੀ?
ਜੀ, ਹਜੇ ਪ੍ਰੀਲਿਮਿਨਰੀ ਕੁਝ ਵੀ ਕਹਿਣਾ ਮੁਸ਼ਕਿਲ ਹੈ। ਅਸੀਂ ਤੁਹਾਨੂੰ ਦੱਸਿਆ ਕਿ ਮੌਕੇ ਤੇ ਅਸੀਂ ਸਾਰਾ ਜਾਇਜ਼ਾ ਲੈ ਲਿਆ। ਹੁਣ ਅਮਨਦੀਪ ਹਸਪੀਟਲ ਸਾਡੀ ਟੀਮ ਜਾ ਰਹੀ ਹੈ। ਉਹਨਾਂ ਮੁਦਈਆਂ ਨੂੰ ਜਿਹੜੇ ਜਿਹੜੇ ਇੰਜਰਡ ਹੈਗਾ ਜਿਹੜਾ ਦਮਨ ਗੁਰਾਇਆ ਤੇ ਉਹਦੇ ਦੋਸਤ ਨੇ ਜਿਹੜੇ।
ਜਿਨ੍ਹਾਂ ਨੇ ਦੱਸਿਆ ਕਿ ਅਸੀਂ ਵੀ ਉੱਥੇ ਨਾਲ ਸੀਗੇ ਉਸ ਟਾਈਮ ਤੇ, ਉਹਨਾਂ ਨਾਲ ਤਾਲਮੇਲ ਕਰਦੇ ਹਾਂ। ਤਾਂ ਉਹ
ਜਿਹੜਾ ਜਿਹਨੇ ਗੋਲੀ ਚਲਾਈ ਉਹ ਫੜਿਆ ਗਿਆ ਕਹਿੰਦੇ, ਉਹ ਕੋਲ ਪਿਸਟਲ ਵੀ ਬਰਾਮਦ ਹੋਈ ਹੈ।
ਨਹੀਂ ਹ- ਜੀ, ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹਜੇ ਇਹਨੂੰ ਤੁਹਾਨੂੰ ਸਾਰੀ ਡਿਟੇਲ ਬਾਅਦ ਵਿੱਚ ਦੱਸਦੇ ਹਾਂ।
ਸਰ, ਇਹ ਸਕੂਲ ਦੇ ਸਟੂਡੈਂਟਸ ਹੀ ਇੱਥੇ ਪੜ੍ਹਨ ਆਏ ਸੀ?
ਮੈਂ ਬ੍ਰਦਰ ਕਹਿ ਰਿਹਾ ਕਿ ਇਹ ਥੋੜੀ ਦੇਰ ਦਵੋ, ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਸਾਰੀ ਜਿਹੜੀ ਹੈਗੀ ਹੈ।
ਸੀਸੀਟੀਵੀ ਆਈ ਜੀ ਕੋਈ ਸਾਹਮਣੇ?
ਹਾਂ, ਸੀਸੀਟੀਵੀਜ਼ ਹੈਗੀਆਂ ਨੇ ਜੀ। ਅਸੀਂ ਸਾਰੇ ਅ, ਕਿਉਂਕਿ ਸੰਘਣਾ ਇਲਾਕਾ ਹੈ ਤੇ ਅਸੀਂ ਸਾਰੀ ਸੀਸੀਟੀਵੀਜ਼ ਐਕਸਪਲੋਰ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਸਾਰੀ ਡਿਟੇਲਸ ਵਿੱਚ ਦੱਸਿਆ ਜਾਏਗਾ।
ਧੰਨਵਾਦ।
ਚੌਹਾਨ ਸਾਹਿਬ, ਕੀ ਇਹ ਮਾਮਲਾ ਹੋਇਆ ਜਿਹੜੇ ਗੋਲੀ ਚੱਲਣ ਦੀ ਸੂਚਨਾ ਸਾਹਮਣੇ ਆ ਰਹੀ ਹੈ?
ਦੇਖੋ, ਇਹ ਡੇਢ ਕੁ ਘੰਟਾ ਪਹਿਲੇ ਮੈਂ ਤੇ ਆਪਣੇ ਬਾਥਰੂਮ 'ਚ ਨਹਾ ਰਿਹਾ ਸੀ ਤੇ ਮੈਨੂੰ ਨਹਾ ਕੇ ਬਾਹਰ ਨਿਕਲਿਆ ਤੇ ਮੇਰੇ ਇੱਕ ਦੋਸਤ ਦਾ ਫੋਨ ਆਇਆ ਵੀ ਚੌਹਾਨ ਸਾਹਿਬ, ਕੀ ਹੋਇਆ ਬਾਹਰ? ਮੈਂ ਕੀ ਹੋਇਆ? ਕਹਿੰਦੇ ਗਨਮੈਨ ਤੁਹਾਡੇ ਭੱਜੇ ਜਾ ਰਹੇ ਨੇ। ਤੇ ਮੈਂ ਬਾਹਰ ਨਿਕਲ ਕੇ ਦੇਖਿਆ ਤੇ ਆਪਣੇ ਡਰਾਈਵਰ ਨੂੰ ਪੁੱਛਿਆ, ਕਹਿੰਦੇ ਇੱਥੇ ਗੋਲੀ ਚੱਲੀ ਹੈ ਗਲੀ ਦੇ ਵਿੱਚ, ਮੇਰੀ ਕੋਠੀ ਤੋਂ ਕੋਈ ਸੱਤ ਅੱਠ ਦਸ ਕੋਠੀਆਂ ਪਿੱਛੇ, ਤੇ ਗਨਮੈਨ ਪਿੱਛੇ ਭੱਜੇ ਨੇ ਉਹਦੇ ਤੇ ਲੜਕੇ ਗੋਲੀ ਚਲਾ ਕੇ ਪੈਦਲ ਹੀ ਜਾ ਰਹੇ ਸਨ। ਔਰ ਬਾਅਦ ਚ ਮੈਨੂੰ ਪਤਾ ਲੱਗਾ ਵੀ ਮੇਰੇ ਗਨਮੈਨ ਰਾਜਕੁਮਾਰ ਨੇ ਉਸ ਬੰਦੇ ਨੂੰ ਪਕੜ ਲਿਆ ਔਰ ਉਹਦੇ ਕੋਲ ਵੈਪਨ ਵੀ ਬਰਾਮਦ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ।
ਚੌਹਾਨ ਸਾਹਿਬ, ਕਿੰਨੇ ਕੁ ਵਜੇ ਟਾਈਮ ਹੋਏਗਾ ਅੰਦਾਜ਼ਾ?
ਆ ਦੋ ਘੰਟੇ ਪਹਿਲੇ ਦਾ ਹੀ।
ਕੀ ਕਹਿਣਾ ਚਾਹੁੰਦੇ ਹੋ, ਇਦਾਂ ਦੀ ਵਾਰਦਾਤ ਹੋਣੀ?
ਦੇਖੋ, ਗੱਲ ਇਹ ਹੈ ਵੀ ਇਸ ਕੇਸ ਨੂੰ ਵੈਸੇ ਤੇ ਜੋ ਮੈਂ ਮਹਿਸੂਸ ਕਰਨਾ, ਕੋਈ ਉਸ ਦਾ ਜਾਤੀ ਰੰਜਿਸ਼ ਨਾ ਹੋਏ ਉਹਨਾਂ ਦੀ, ਲੇਕਿਨ ਇਹਨੂੰ ਹੋਰ ਕਿਸੇ ਲਹਿਜੇ ਨਾਲ ਦੇਖਣਾ ਜਾਂ ਹਜੇ ਮੈਂ ਨਹੀਂ ਇਹ ਮੁਨਾਸਬ ਨਹੀਂ ਸਮਝਦਾ। ਬਾਕੀ ਪੁਲਿਸ ਇਨਕੁਆਇਰੀ ਕਰੇਗੀ ਤੇ ਬਾਅਦ 'ਚ ਪਤਾ ਚੱਲੇਗਾ।